ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਦੇ ਦਿਨ ਤੁਹਾਨੂੰ ਪਤਾ ਹੀ ਸੀਗਾ ਜੀ, 29 ਮਈ ਹੈਗੀ ਤੇ ਅੱਜ ਦੇ ਦਿਨ ਸਿੱਧੂ ਮੂਸੇਵਾਲਾ ਵੀਰ ਆਪਾਂ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਬੜਾ ਦੁੱਖ ਦੀ ਖਬਰ ਹੈ ਜੀ ਅੱਜ ਦੇ ਦਿਨ, ਕਿਉਂਕਿ ਅੱਜ ਦੇ ਦਿਨ ਬਾਈ ਦੇ ਉੱਥੇ ਬਰਸ਼ੀ ਆ ਤੇ ਨਿਊਜ਼ਾਂ ਆ ਰਹੀਆਂ ਨੇ, ਦੇਖੀਆਂ ਨਹੀਂ ਜਾਂਦੀਆਂ। ਮੇਰੇ ਅੱਗੇ ਤਾਂ ਉਂਝ ਵੀ ਜੇ ਕੋਈ ਵੀਰੇ ਦੀ ਵੀਡੀਓ ਆ ਜਾਂਦੀ ਨਾ, ਮੈਨੂੰ ਤਾਂ ਫਿਰ ਵੀ ਬਹੁਤ ਦੁੱਖ ਲੱਗਦਾ ਦੇਖ ਕੇ। ਪਰ ਅੱਜ ਪੰਜਾਬ ਦੇ ਵਿੱਚ ਬਲੈਕ ਡੇ ਆ ਤੇ ਮਾਂ ਚਰਨ ਕੌਰ ਨੇ ਸਭ ਨੂੰ ਅਪੀਲ ਕੀਤੀ ਹੈ ਮੇਰੇ ਪੁੱਤ ਨੂੰ ਇਨਸਾਫ ਲਈ, ਜੇ ਤੁਸੀਂ ਨਹੀਂ ਆ ਸਕਦੇ ਤਾਂ ਆਪਣੇ ਘਰਾਂ ਦੇ ਵਿੱਚ ਮੋਮਬੱਤੀਆਂ ਲੈ ਕੇ ਸਿੱਧੂ ਮੂਸੇਵਾਲੇ ਦੇ ਨਾਮ ਤੇ ਇਨਸਾਫ ਦੀ ਮੰਗ ਕਰੋ। ਤੇ ਤੁਸੀਂ ਵੀ ਸਾਰੇ ਜੀ ਵੀਰੇ ਦੀ ਆਤਮਾ ਨੂੰ ਸ਼ਾਂਤੀ ਮਿਲੇ, ਰੱਬ ਅੱਗੇ ਅਰਦਾਸਾਂ ਕਰੋ। ਤੇ ਦੂਜੇ ਨੰਬਰ ਤੇ ਜੀ ਕੈਂਡਲ ਮਾਰਚ ਆਪਣੇ ਘਰ ਦੇ ਵਿੱਚ ਲਗਾ ਕੇ ਸਾਰੇ ਇਨਸਾਫ ਦੀ ਮੰਗ ਕਰੋ, ਕਿਉਂਕਿ ਅੱਜ ਦੇ ਦਿਨ ਵੀਡੀਓ ਦੇ ਵਿੱਚ ਨਾ ਸਾਰੇ ਚੁੱਪ ਬੈਠੇ ਨੇਗੇ, ਹੈ ਨਾ। ਕੋਈ ਵੀ ਇਨਸਾਫ ਦੀ ਮੰਗ ਲਈ ਵੀਡੀਓ ਕੋਈ ਨਹੀਂ ਪਾ ਰਿਹਾ। ਸਿਰਫ ਜੇ ਨਹੀਂ ਪਾ ਸਕਦੇ, ਸ਼ਰਧਾਂਜਲੀ ਤਾਂ ਦੇ ਹੀ ਸਕਦੇ ਆ ਨਾ, ਕਿਉਂਕਿ ਯਾਰ ਉਹ ਪੰਜਾਬ ਦਾ ਇੱਕ ਹੋਣਹਾਰ ਪੁੱਤ ਸੀ, ਪੰਜਾਬ ਦਾ ਬਹੁਤ ਵਧੀਆ ਸਿੰਗਰ ਸੀ, ਪੰਜਾਬ ਦੇ ਨਾਲ ਜੁੜਿਆ ਹੋਇਆ, ਆਪਣੀ ਮਿੱਟੀ ਨਾਲ ਜੁੜਿਆ ਹੋਇਆ, ਆਪਣੀ ਧਰਤੀ ਨਾਲ। ਸਭ ਤੋਂ ਵੱਡੀ ਗੱਲ ਉਹ ਵੀ ਛੱਡੋ, ਤੇ ਇੱਕ ਮਾਂ ਬਾਪ ਦਾ ਜਿਊਣ ਦਾ ਸਹਾਰਾ, ਮਾਂ ਬਾਪ, ਬੁੱਢੇ ਮਾਂ ਬਾਪ ਨੂੰ ਦੇਖ ਲਓ ਤੁਸੀਂ, ਜਦੋਂ ਕੋਈ ਸਹਾਰਾ ਨਹੀਂ ਹੁੰਦਾ, ਅੱਗੇ ਪਿੱਛੇ ਕੋਈ ਭੈਣ ਭਰਾ ਨਹੀਂ ਸੀ, ਉਦੋਂ ਉਹ ਵਿਚਾਰਾ ਅਲਵਿਦਾ ਕਹਿ ਗਿਆ, ਹੈ ਨਾ। ਇਹ ਤਾਂ ਹੈ ਨਹੀਂ ਕਿਸੇ ਤੋਂ ਲੁਕੋ ਤਾਂ ਹੈ ਨਹੀਂ ਵੀ ਮੌਤ ਕਿਵੇਂ ਹੋਈ ਸੀ, ਮੈਨੂੰ ਤਾਂ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਸੀ। ਪਰ ਅੱਜ ਆ ਜੀ ਬਲੈਕ ਡੇ, ਕਿਉਂਕਿ ਇਹ ਅੱਗ ਕਿਸੇ ਦੇ ਘਰ 'ਚ ਵੀ ਲੱਗ ਸਕਦੀ ਆ। ਆਪਣੇ ਪੁੱਤਾਂ ਦਾ, ਧੀਆਂ ਦਾ ਆਪਾਂ ਜਿਵੇਂ ਖਿਆਲ ਰੱਖਦੇ ਹਾਂ, ਆਪਾਂ ਇਹ ਚੀਜ਼ ਦੇ ਵਿੱਚ ਕੋਈ ਫੇਮ ਨਹੀਂ, ਕੋਈ ਵਿਊ ਨਹੀਂ, ਕੋਈ ਲਾਈਕ ਨਹੀਂ। ਮੈਨੂੰ ਨਹੀਂ ਚਾਹੀਦਾ ਇਹ ਚੀਜ਼ 'ਤੇ ਕੋਈ ਵਿਊ ਲਾਈਕ। ਮੈਨੂੰ ਨਾ ਲਾਈਕ ਕਰਿਓ, ਮੇਰੀ ਵੀਡੀਓ ਨਾ ਦੇਖਿਓ, ਪਰ ਮੇਰੀ ਅਪੀਲ ਹੈ ਜੀ ਤੁਹਾਡੇ ਅੱਗੇ, ਮੇਰੀ ਬੇਨਤੀ ਹੈ ਤੁਹਾਡੇ ਅੱਗੇ ਕਿ ਅੱਜ ਦੇ ਦਿਨ ਬਾਈ ਨੂੰ ਸ਼ਰਧਾਂਜਲੀ ਦਿਓ, ਪਰਮਾਤਮਾ ਦੇ ਅੱਗੇ ਅਰਦਾਸਾਂ ਕਰੋ ਕਿ ਉਹਦੀ ਆਤਮਾ ਨੂੰ, ਉਹਦੀ ਰੂਹ ਨੂੰ ਸ਼ਾਂਤੀ ਮਿਲੇ, ਤਾਂ ਜੋ ਸਾਡੇ ਵਿੱਚੋਂ ਚਲਿਆ ਗਿਆ ਉਹ ਹੀਰਾ ਸਾਨੂੰ ਇੰਨੀ ਵਧੀਆ ਗਾਇਕੀ ਦੇ ਕੇ ਕਦੇ ਕਿਸੇ ਧੀ ਭੈਣ 'ਤੇ ਟਿੱਪਣੀ ਨਹੀਂ ਕਰੀ, ਤਾਂ ਜੋ ਵੀ ਸਿੱਧੂ ਛੋਟਾ ਸਾਡੇ ਵਿੱਚ ਆਇਆ, ਸੇਮ ਬਖਸ਼ਿਸ਼ਾਂ ਉਹਨੂੰ ਮਿਲਣ। ਤਾਂ ਅਸੀਂ ਇੰਨਾ ਤਾਂ ਕਹਿ ਹੀ ਸਕਦੇ ਹਾਂ ਰੱਬ ਅੱਗੇ, ਠੀਕ ਹੈ। ਜੇ ਤੁਸੀਂ ਹੋਰ ਨਹੀਂ ਕੁਛ ਕਹਿ ਸਕਦੇ ਤਾਂ ਬੋਲਿਆ ਕਰੋ ਮੁੱਦਿਆਂ 'ਤੇ। ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵੀਰ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੇਰੀ ਤਾਂ ਸਾਰਿਆਂ ਅੱਗੇ ਇਹੀ ਰਿਕੁਐਸਟ ਆ, ਇਹੀ ਅਪੀਲ ਆ, ਇਹੀ ਬੇਨਤੀ ਆ ਕਿ ਤਾਂ ਜੋ ਮਾਂ ਬਾਪ ਨੂੰ ਵੀ ਲੱਗੇ ਕਿ ਮੇਰੀ ਪਬਲਿਕ, ਮੇਰੇ ਪੁੱਤ ਦੇ ਫੈਨ ਮੇਰੇ ਨਾਲ ਖੜ੍ਹੇ ਨੇ।